ਸਾਰੇ ਟੱਬਰ ਦਾ ਬਾਹਰ ਵੀਜ਼ਾ ਲੱਗ ਗਿਆ ਸੀ, ਸਾਰਿਆਂ ਨੇ ਅਮਰੀਕਾ ਜਾਣਾ, ਤਾਂ ਕਰਕੇ ਇਹਨਾਂ ਨੇ ਆਪਦੀ ਜਿਹੜੀ ਕੋਠੀ ਹੈ ਸੇਲ ਕਰਨੀ ਆ। ਬਾਕੀ ਤੁਹਾਨੂੰ ਕੋਠੀ ਪਸੰਦ ਆਊਗੀ, ਵਧੀਆ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ ਜੀ, ਨੰਬਰ ਆਪਣਾ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਕੋਠੀ ਘਰ ਮਕਾਨ ਤੁਹਾਡੇ ਕੋਲੇ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਨੰਬਰ ਹੈ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਚੈਨਲ ਦਾ ਵੱਟਸਅੱਪ ਨੰਬਰ ਇਹ ਤੁਹਾਨੂੰ ਮਿਲ ਗਿਆ ਹੋਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਗ੍ਹਾ ਹੈਗੀ ਹੈ ਜੀ ਕੋਠੀ ਦੀ ਬਾਰਾਂ ਮਰਲੇ ਤੇ ਬਾਰਾਂ ਮਰਲੇ ਜਿਹੜੀ ਆਪਾਂ ਨੂੰ ਇਹ ਜਗ੍ਹਾ ਮਿਲੂਗੀ, ਇਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਤੇ ਕੋਠੀ ਦਾ ਫਰੰਟ ਦੇਖ ਲਓ ਜੀ, ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਤੇ ਆਸੇ-ਪਾਸੇ ਦਾ ਜਿਹੜਾ ਏਰੀਆ, ਆਸੇ-ਪਾਸੇ ਦਾ ਜਿਹੜਾ ਮਾਹੌਲ ਹੈ, ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਸੜਕ ਵਧੀਆ ਲੱਗਦੀ ਹੈ ਤੇ ਗੱਡੀ ਸਿੱਧੀ ਅੰਦਰ ਘਰ ਦੇ ਜਾਂਦੀ ਹੈ ਜੀ। ਆਸੇ-ਪਾਸੇ ਪੂਰਾ ਰਿਹਾਇਸ਼ੀ ਏਰੀਆ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਕੋਠੀ ਘਰ ਬਹੁਤ ਸਾਰੇ ਆਪਾਂ ਨੂੰ ਆਸੇ-ਪਾਸੇ ਮਿਲ ਜਾਣਗੇ। ਤੇ ਤੁਹਾਨੂੰ ਮੈਂ ਦੱਸ ਦੇਣਾ ਜੀ, ਜਿਹੜੀ ਇਹ ਕੋਠੀ ਹੈ ਇਹ ਕਮਰਸ਼ੀਅਲ ਏਰੀਆ ਦੇ ਵਿੱਚ ਬਣੀ ਹੋਈ ਹੈ। ਫਰੰਟ ਦੇ ਵਿੱਚ ਆਪਾਂ ਨੂੰ ਕਮਰਸ਼ੀਅਲ ਏਰੀਆ ਮਿਲ ਜੂਗਾ, ਫਰੰਟ ਤੇ ਆਪਾਂ ਨੂੰ ਉੱਪਰ ਰਿਹਾਇਸ਼ ਮਿਲ ਜੂਗੀ ਤੇ ਬੈਕ ਸਾਈਡ ਵੀ ਰਿਹਾਇਸ਼ ਹੈ, ਦੋਵੇਂ ਸਾਈਡ ਆਪਾਂ ਨੂੰ ਰਿਹਾਇਸ਼ ਮਿਲੂਗੀ। ਤੇ ਮਾਲਕ ਕਹਿੰਦੇ ਨੇ ਵੀ ਪਿੱਛੇ ਤਾਂ ਕੋਠੀ ਸਾਡੀ ਬਣੀ ਹੋਈ ਹੈ ਤੇ ਉੱਪਰ ਜਿਹੜਾ ਫਰੰਟ ਤੇ ਬਣਿਆ ਹੋਇਆ ਪੋਰਸ਼ਨ ਉਹ ਅਸੀਂ ਰੈਂਟ ਤੇ ਦੇ ਦਿੰਦੇ ਹਾਂ ਜੀ, ਬਹੁਤ ਵਧੀਆ ਰੈਂਟ ਮਿਲ ਜਾਂਦਾ ਹੈਗਾ। ਜਿਹੜਾ ਫਰੰਟ ਤੇ ਜਿਹੜਾ ਪੋਰਸ਼ਨ ਬਣਿਆ ਹੋਇਆ, ਉੱਪਰ ਬੈੱਡਰੂਮ ਬਣੇ ਹੋਏ ਨੇ ਵਧੀਆ, ਬਾਥਰੂਮ, ਕਿਚਨ, ਸਟੋਰ, ਇਹ ਕੁਛ ਆਪਾਂ ਨੂੰ ਉੱਪਰ ਮਿਲ ਜੂਗਾ। ਬਾਕੀ ਜਿਹੜਾ ਕਮਰਸ਼ੀਅਲ ਏਰੀਆ ਉਹ ਤੁਹਾਨੂੰ ਮੈਂ ਦਿਖਾਈ ਰਿਹਾ ਸੀ ਤੇ ਵੀਡੀਓ ਬਹੁਤ ਚੰਗੀ ਇਹਨਾਂ ਨੇ ਬਣਾ ਕੇ ਭੇਜੀ ਆ। ਤੇ ਹੁਣ ਆਪਾਂ ਬੈਕ ਸਾਈਡ ਚੱਲਦੇ ਹਾਂ, ਜਿਹੜੀ ਇਹਨਾਂ ਦੀ ਆਪਦੀ ਕੋਠੀ ਹੈ, ਆਪਦੀ ਜਿਹੜੀ ਰਿਹਾਇਸ਼ ਹੈ ਬੈਕ ਸਾਈਡ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਪਹਿਲਾਂ ਤੁਸੀਂ ਲੋਬੀ ਏਰੀਆ ਦੇਖ ਲਓ, ਪੂਰਾ ਵਧੀਆ ਓਪਨ ਲੋਬੀ ਆਪਾਂ ਨੂੰ ਮਿਲ ਜੂਗੀ, ਪੂਰੀ ਖੁੱਲੀ ਡੁੱਲੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਬਾਕੀ ਕਿਚਨ ਵਗੈਰਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ, ਬੈਡਰੂਮਸ ਬਹੁਤ ਵਧੀਆ ਮਿਲ ਜਾਣਗੇ, ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਬਾਕੀ ਰੰਗ ਰੋਗਨ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ, ਜੋੜੀਆਂ, ਗੇਟ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਜਿਹੜੇ ਬੈਡਰੂਮਸ ਆਪਾਂ ਨੂੰ ਮਿਲਣਗੇ ਉਹ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲਣਗੇ, ਕੋਈ ਇੱਦਾਂ ਨਹੀਂ ਵੀ ਛੋਟੇ ਛੋਟੇ ਬਣੇ ਹੋਏ ਨੇ, ਪੂਰੇ ਵੱਡੇ ਵੱਡੇ ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ। ਬਾਕੀ ਪੂਰੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ ਤੇ ਸਾਰਾ ਕੁਝ ਤੁਸੀਂ ਦੇਖੋਗੇ ਤੇ ਪੂਰੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਆ, ਪੂਰੀ ਵੀਡੀਓ ਤੇ ਪੂਰੀ ਵਧੀਆ ਤਰੀਕੇ ਨਾਲ ਇਹਨਾਂ ਨੇ ਬਣਾ ਕੇ ਭੇਜੀ ਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਵੀਡੀਓ ਜਿਹੜੀ ਤੁਸੀਂ ਬਣਾਉਂਦੇ ਹੋ ਉਹ ਪੂਰੀ ਵਧੀਆ ਬਣਾ ਕੇ ਭੇਜਿਆ ਕਰੋ ਜੀ, ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਬਾਹਰ ਤੋਂ ਬਣਾਉਣੀ ਸ਼ੁਰੂ ਕੀਤੀ ਤੇ ਸਾਰਾ ਕੁਝ ਵਧੀਆ ਇਹਨਾਂ ਨੇ ਦਿਖਾਇਆ ਜੀ।
ਬਾਕੀ ਕਿਚਨ ਵਗੈਰਾ ਤੁਸੀਂ ਦੇਖੋਗੇ ਤੇ ਸਾਰਾ ਕੁਝ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਵੀ ਰਿਹਾ ਸੀ। ਬੈੱਡਰੂਮ ਵਗੈਰਾ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਨਾਲ ਦੀ ਨਾਲ ਹੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਜਿਹੜੀ ਇਹ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਅੱਜ ਤੁਹਾਡੇ ਵਾਸਤੇ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਜੀ। ਤੁਸੀਂ ਕਾਫੀ ਡਿਮਾਂਡ ਕੀਤੀ ਸੀਗੀ ਸਾਨੂੰ ਕਮਰਸ਼ੀਅਲ ਏਰੀਆ ਦੇ ਵਿੱਚ ਕੋਠੀ ਚਾਹੀਦੀ ਹੈ ਤੇ ਲੈ ਕੇ ਆਪਾਂ ਤੁਹਾਡੇ ਵਾਸਤੇ ਪਹੁੰਚੇ ਹਾਂ ਜੀ। ਕਮਰਸ਼ੀਅਲ ਏਰੀਆ 'ਚ ਕੋਠੀ ਹੈ ਤੇ ਫਰੰਟ ਦੇ ਵਿੱਚ ਆਪਾਂ ਨੂੰ ਸ਼ੋਪ ਵਗੈਰਾ ਮਿਲ ਜੂਗੀ ਤੇ ਨੀਚੇ ਆਪਾਂ ਨੂੰ ਇੱਕ ਬੇਸਮੈਂਟ ਵੀ ਮਿਲ ਜਾਊਗੀ। ਮਾਲਕ ਨੇ ਨੀਚੇ ਇੱਕ ਬੇਸਮੈਂਟ ਬਣਵਾਈ ਹੋਈ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਸਟੋਰ ਦੇ ਤੌਰ ਤੇ ਵਰਤ ਰਹੇ ਨੇ ਬੇਸਮੈਂਟ। ਬਾਕੀ ਨੀਚੇ ਇਹ ਬੇਸਮੈਂਟ ਬਣੀ ਹੋਈ, ਨੀਚੇ ਬਣੀ ਹੋਈ ਹੈ ਜੀ ਘਰ ਤੋਂ ਤੇ ਉੱਪਰ ਕੋਠੀ ਹੈ ਜੀ। ਬਾਕੀ ਜੇ ਆਪਾਂ ਗੱਲ ਕਰੀਏ ਵੀ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਕਿਚਨ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ, ਜਿਵੇਂ ਕਿ ਕਿਚਨ ਤੁਸੀਂ ਦੇਖ ਵੀ ਰਹੇ ਹੋ ਜੀ। ਤੇ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ ਕਿਚਨ ਦਾ ਵੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ ਨੀਚੇ ਉੱਪਰ ਦੀਆਂ। ਤੇ ਘਰ ਆਪਣੇ ਕੋਲੇ ਇਹ ਜਿਹੜਾ ਪਹੁੰਚਿਆਗਾ, ਇਹ ਜਿਹੜੀ ਆਪਣੇ ਕੋਲੇ ਕੋਠੀ ਇਹ ਪਹੁੰਚੀ ਹੈ ਆਪਣੇ ਕੋਲੇ ਖਾਸ ਗੁਰਦਾਸਪੁਰ ਏਰੀਏ 'ਚ ਪਹੁੰਚੀ ਹੈ ਜੀ। ਗੁਰਦਾਸਪੁਰ ਏਰੀਏ 'ਚ ਕੋਠੀ ਬਣੀ ਹੋਈ ਹੈ, ਖਾਸ ਨਬੀਪੁਰ ਮੁਹੱਲਾ ਜੀ। ਨਬੀਪੁਰ ਦੇ ਵਿੱਚ ਆਪਾਂ ਨੂੰ ਵਾਰਡ ਨੰਬਰ ਤੇਰਾਂ ਦੇ ਵਿੱਚ ਇਹ ਕੋਠੀ ਮਿਲ ਜੂਗੀ। ਸਮਰਸੀਬਲ ਮੋਟਰ ਲੱਗੀ ਹੋਈ ਹੈ ਪਾਣੀ ਵਾਸਤੇ, ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈਗਾ। ਬਾਕੀ ਇਹਨਾਂ ਨੇ ਮੁਰੰਮਤ ਵਗੈਰਾ ਜੋ ਵੀ ਰੰਗ ਰੋਗਨ ਦਾ ਕੰਮ ਹੈ, ਜੋ ਵੀ ਕੁਛ ਹੁੰਦਾ ਜੀ ਮਾੜਾ ਮੋਟਾ, ਸਾਰਾ ਕੁਛ ਇਹਨਾਂ ਨੇ ਕਰਵਾ ਰੱਖਿਆ। ਮਾਲਕ ਨੇ ਕਿਹਾ ਵੀ ਕਿਸੇ ਨੂੰ ਵੀ ਪਸੰਦ ਜੇ ਕੋਠੀ ਇਹ ਆਵੇ, ਕੋਈ ਵੀ ਆ ਕੇ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਕਹਿੰਦੇ ਨੇ ਵੀ ਆ ਕੇ ਦੇਖ ਲਿਓ ਘਰੇ ਤੇ ਰੇਟ ਬਹਿ ਕੇ ਮੁਕਾ ਲਾਂਗੇ। ਜੇ ਆਪਾਂ ਰੇਟ ਡਿਮਾਂਡ ਦੀ ਗੱਲ ਕਰੀਏ ਤਾਂ ਪਚਾਨਵੇਂ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਆ। ਰੇਟ ਹਾਈ ਹੈ ਜੀ ਕਿਉਂਕਿ ਕਮਰਸ਼ੀਅਲ ਏਰੀਆ, ਏਰੀਆ ਲੋਕੇਸ਼ਨ ਵਧੀਆ ਹੈਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ ਤੁਹਾਨੂੰ ਮਾਲਕ ਸਾਰਾ ਕੁਝ ਦੱਸ ਦੇਣਗੇ, ਵਧੀਆ ਤਰੀਕੇ ਨਾਲ ਸਾਰਾ ਕੁਝ ਸਮਝਾ ਦੇਣਗੇ ਜੀ। ਤੇ ਗੱਲ ਕਰੀਏ ਆਪਾਂ ਵੀ ਜਿਹੜੀ ਆਪਣੀ ਕੋਠੀ ਹੈ ਜੀ ਬੈਕ ਸਾਈਡ, ਉਹਦੇ ਵਿੱਚ ਦੋ ਬੈੱਡਰੂਮ, ਬੇਸਮੈਂਟ ਤੇ ਕਿਚਨ, ਲੋਬੀ ਤੇ ਆਹ ਕੁਛ ਆਪਾਂ ਨੂੰ ਮਿਲ ਜੂਗਾ ਜੀ। ਤੇ ਫਰੰਟ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਉਹ ਵੀ ਪੂਰਾ ਵਧੀਆ ਬਣਿਆ ਹੋਇਆ ਜੀ, ਜਿਹੜਾ ਉਹਦੇ ਉੱਪਰ ਵੀ ਆਪਾਂ ਨੂੰ ਦੋ ਬੈੱਡਰੂਮ, ਬਾਥਰੂਮ, ਕਿਚਨ ਆਹ ਕੁਛ ਮਿਲ ਜੂਗਾ। ਤੇ ਬਾਥਰੂਮ ਵਗੈਰਾ ਵਧੀਆ ਮਿਲ ਜੂਗਾ ਆਪਾਂ ਨੂੰ। ਤੇ ਬਾਥਰੂਮ ਜਿੰਨੇ ਬਣੇ ਹੋਏ ਨੇ ਵਧੀਆ ਇਹਨਾਂ ਨੇ ਤਿਆਰ ਕਰਵਾਏ ਹੋਏ ਨੇ। ਟੋਟਲ ਜਿਵੇਂ ਟਾਈਲਾਂ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ, ਟੂਟੀਆਂ ਦਾ ਸਾਰਾ ਕੰਮ ਵਧੀਆ ਆਪਾਂ ਨੂੰ ਮਿਲੂਗਾ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਇਹ ਕੋਠੀ ਜਾ ਕੇ ਦੇਖਣੀ ਹੈ ਗੁਰਦਾਸਪੁਰ ਖਾਸ ਏਰੀਆ ਜੀ, ਜਾ ਕੇ ਦੇਖੋ।
ਤੇ ਵੇਚਣ ਦਾ ਕਾਰਨ ਤੁਹਾਨੂੰ ਪਹਿਲਾਂ ਹੀ ਮੈਂ ਦੱਸਤਾ ਸੀਗਾ, ਮਾਲਕ ਜਿਹੜੇ ਆਪ ਨੇ ਤੇ ਬੱਚਿਆਂ ਨਾਲ ਉਹਨਾਂ ਨੇ ਅਮਰੀਕਾ ਜਾਣਾ ਜੀ, ਫਾਈਲ ਵਗੈਰਾ ਲੱਗੀ ਹੋਈ ਹੈ ਤੇ ਮਾਲਕ ਕਹਿੰਦੇ ਆ ਵੀ ਛੇਤੀ ਤੋਂ ਛੇਤੀ ਅਸੀਂ ਮਤਲਬ ਕਿ ਸੇਲ ਕਰਨਾ, ਛੇਤੀ ਜਾਣਾ ਜੀ। ਬਾਕੀ ਤੁਸੀਂ ਗੱਲ ਕੋਈ ਵੀ ਕਰਨੀ ਹੈ ਤਾਂ ਮਾਲਕ ਨੇ ਆਪਦਾ ਜਿਹੜਾ ਮੋਬਾਈਲ ਨੰਬਰ ਦਿੱਤਾ ਗਾ ਉਹ ਤੁਹਾਨੂੰ ਮੈਂ ਨੋਟ ਕਰਵਾਈ ਦਿੱਤਾ ਜੀ। ਪਹਿਲਾਂ ਦੋ ਤਿੰਨ ਵਾਰੀ ਸਕਰੀਨ ਤੇ ਲਿਖਿਆ ਆ ਹੀ ਜਾਂਦਾ, ਤੁਹਾਨੂੰ ਮਿਲ ਗਿਆ ਹੋਊਗਾ, ਨੜਿਨਵੇਂ ਇੱਕ ਸੌ ਚੁਤਾਲੀ ਚੁਤਾਲੀ ਛੇ ਸੌ ਉਨਾਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਨੜਿਨਵੇਂ ਇੱਕ ਸੌ ਚੁਤਾਲੀ ਚੁਤਾਲੀ ਛੇ ਸੌ ਉਨਾਸੀ। ਤੇ ਗੱਲਬਾਤ ਕਰ ਲਿਓ ਜਿਹੜੀ ਵੀ ਕਰਨਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਕੇ ਤੇ ਖਰੀਦ ਸਕਦੇ ਹੋ ਇਹ ਕੋਠੀ ਜੀ। ਬਾਕੀ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਤੁਹਾਨੂੰ ਕੋਠੀ ਹੈ ਜਿਹੜੀ ਇਹ ਕਿਵੇਂ ਦੀ ਲੱਗੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਲਾਈਕ ਜ਼ਰੂਰ ਕਰ ਦਿਓ ਚੱਲਦੀ ਚੱਲਦੀ ਵੀਡੀਓ 'ਚ ਹੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਜਿਹੜਾ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਸਾਰੇ ਸਪੋਰਟ ਕਰਿਆ ਕਰੋ, Subscribe ਕਰਨਾ ਨਾ ਭੁੱਲਿਓ, Subscribe ਲਾਜ਼ਮੀ ਕਰ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਜਿਹੜੇ ਵੀ ਵੇਲੇ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਚੈਨਲ ਦੇ ਉੱਪਰ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਹਾਂ, ਅਲੱਗ-ਅਲੱਗ ਏਰੀਆ 'ਚ ਕੋਠੀ ਘਰ makaan ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ, ਘਰ ਵੀ ਆਏ ਪਏ ਆ, ਵਧੀਆ ਰੇਟਾਂ 'ਚ ਸਸਤੇ ਤੋਂ ਸਸਤੇ ਘਰ ਆਪਣੇ ਕੋਲੇ ਆਏ ਪਏ ਨੇ। ਤੁਸੀਂ ਕਮੈਂਟ ਕਰੋ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ makaan ਚਾਹੀਦਾ ਹੈ। ਬਾਕੀ ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ ਘਰ makaan ਹੈਗਾ ਵੇਚਣ ਵਾਸਤੇ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਫ੍ਰੀ ਚੈਟ ਤੁਸੀਂ ਵੀ ਲਗਵਾ ਸਕਦੇ ਹੋ ਤੇ ਭੇਜੋ ਆਪਣੇ ਕੋਲੇ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਬਾਕੀ ਮਿਲਦੇ ਹਾਂ ਜਲਦੀ, ਬਾਕੀ ਸਪੋਰਟ ਕਰਿਓ ਜੀ ਫੁੱਲ ਤੇ ਹਰ ਰੋਜ਼ ਦੀ ਤਰ੍ਹਾਂ ਇਸ ਵੀਡੀਓ ਨੂੰ ਵੀ ਪੂਰਾ ਪਿਆਰ ਦਿਓ ਜੀ।